ਸ੍ਰੀ ਅਕਾਲ ਤਖ਼ਤ ਸਾਹਿਬ ਦੀ ਬਣਾਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਮੈਂਬਰ। ਤੇ ਜਿਹੜਾ ਮਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਸੀ, ਇਹ ਜਿਸ ਸਦਨ ਦੇ ਵਿੱਚ ਤੁਸੀਂ ਉਠਾ ਰਹੇ ਹੋ, ਇਹ ਅਕਾਲ ਤਖ਼ਤ ਸਾਹਿਬ ਤੋਂ ਵੱਡਾ ਕਿ ਛੋਟਾ? ਮਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਵਿਧੀ ਵਿਧਾਨ ਅਕਾਲ ਤਖ਼ਤ ਸਾਹਿਬ ਦਾ ਬਣਨਾ, ਤੇ ਤੁਸੀਂ ਕਿਸ ਸੋਚ ਦੇ ਨਾਲ ਇਸ ਹਾਊਸ ਦੇ ਵਿੱਚ ਉੱਠ ਕੇ ਮੰਗ ਕਰ ਰਹੇ ਹੋ ਕਿ ਜਿਹੜਾ ਵਿਧੀ ਵਿਧਾਨ ਹੈ ਉਹ ਕਿਵੇਂ ਬਣਨਾ ਚਾਹੀਦਾ, ਉਹਦੇ 'ਚ ਸਾਰਿਆਂ ਦੇ ਨਾਲ ਜਿਹੜੀ ਹੈ ਰਾਏ ਹੋਣੀ ਚਾਹੀਦੀ ਹੈ। ਇੰਨੀ ਕੁ ਤਾਂ ਇਹਨਾਂ ਦੀ ਸਮਝ ਹੈ ਔਰ ਇੰਨਾ ਕੁ ਤਾਂ ਇਹਨਾਂ ਦੇ ਮਨ ਦੇ ਵਿੱਚ ਸਤਿਕਾਰ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਇੱਥੇ ਤੁਸੀਂ ਵਿਧੀ ਵਿਧਾਨ ਕੋਈ ਬਣਾ ਵੀ ਦਿਓ, ਪਰ ਤੁਹਾਡੇ ਮਤੇ ਦੀ ਹੱਦ ਜਿਹੜੀ ਹੈ ਉਹ ਤਾਂ ਸ਼ੰਭੂ ਬੈਰੀਅਰ ਹੈ, Punjab ਦਾ ਬਾਰਡਰ ਤਾਂ ਇੱਥੋਂ ਤੱਕ ਹੀ ਹੈ ਨਾ, ਵਿਧਾਨ ਸਭਾ ਤਾਂ ਇੱਥੋਂ ਤੱਕ ਹੀ ਜਾ ਸਕਦੀ ਹੈ, ਤੇ ਅਕਾਲ ਤਖਤ ਤੇ ਸਾਰੀ ਦੁਨੀਆ ਦੇ ਵਿੱਚ ਹੈ। ਇਆਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਤੁਹਾਡਾ ਅੰਦਰਲਾ ਰੂਪ ਸੀ ਨਾ, ਜਿਹੜੀ ਅਸੀਂ ਕਹਿੰਦੇ ਸੀ ਕਿ ਕੋਈ ਬੀਜੇਪੀ ਦੇ ਨਾਲ ਰਲ ਕੇ ਜਾਂ Aam Aadmi Party ਦੇ ਨਾਲ ਰਲ ਕੇ, ਅੱਜ ਇਹ ਸਾਰਾ ਤੁਹਾਡਾ ਅੰਦਰਲਾ ਜੋ ਦਿਲ ਦੇ ਵਿੱਚ ਸੀ ਅੱਜ ਵਿਧਾਨ ਸਭਾ ਦੇ ਵਿੱਚ ਬਾਹਰ ਆ ਗਿਆ। ਔਰ ਤੁਸੀਂ ਏਡੀ ਵੱਡੀ ਸੱਟ ਮਾਰੀ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ, ਦੱਖਣ ਤੋਂ ਲੈ ਕੇ ਹਜ਼ੂਰ ਸਾਹਿਬ ਤੋਂ, ਪਟਨਾ ਸਾਹਿਬ ਤੋਂ, ਦਿੱਲੀ ਕਮੇਟੀ ਤੋਂ, ਹਰਿਆਣੇ ਦੀ ਵੱਖਰੀ ਤੋੜ ਦਿੱਤੀ, ਤੇ ਹੁਣ ਜਿਹੜੀ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਚੀ ਹੈ, ਹੁਣ ਇਹਦੇ ਤੇ ਇਆਲੀ ਸਾਹਿਬ ਤਰਸ ਕਰੋ। ਇਹ ਜਿਹੜੀ ਸ਼ਹੀਦਾਂ ਦੇ ਖੂਨ ਨਾਲ ਸਿਰਜੀ ਹੋਈ ਇਹ ਕਮੇਟੀ ਹੈ, ਹੁਣ ਇਹਨੂੰ ਇਸ ਤਰੀਕੇ ਬਰਬਾਦ ਕਰਨ ਵਾਸਤੇ ਇਹਨਾਂ ਲੋਕਾਂ ਨਾਲ ਹੱਥ ਨਾ ਮਿਲਾਓ।